ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਦਦ ਹੋਵੇ। ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਸਾਨੂੰ ਪਤਾ ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ ਹਾਈ- ਪਹਿਲਾਂ ਆਪਾਂ ਅਸੀਂ ਇਹ
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ। ਇਹ ਸੱਤ ਸੌ ਸਤਾਰਾਂ ਕਿੱਲਾ ਵਾਹਣ ਹੈ ਜਿਹੜਾ ਉਹਦਾ ਮਤਲਬ ਕੁੱਲ ਜ਼ਮੀਨ ਦਾ ਜਿਹੜਾ ਤੀਜਾ ਹਿੱਸਾ ਜਿਹੜਾ ਇਹਨਾਂ ਕੋਲ ਜ਼ਿਮੀਂਦਾਰਾਂ ਕੋਲ, ਇਹ ਤੋਂ ਵੱਖਰੀ ਜ਼ਮੀਨ ਵੀ ਹੈਗੀ, ਉਹਦਾ ਪੈਂਤੀ ਸੌ ਏਕੜ ਹੈ। ਉਹ ਜੋ ਤੀਜਾ ਸਰਦਾਰਾਂ ਦੇ ਨਾਂ ਬੋਲਦਾ, ਸਰਦਾਰ ਕਹਿ ਲਓ ਚਾਹੇ ਜ਼ਗੀਰਦਾਰ ਕਹਿ ਲਓ, ਤੇ ਇੱਕ ਨੂੰ ਉਹਦੇ ਚੋਂ ਸੌ ਕਿੱਲਾ ਆਉਂਦਾ। ਅਸੀਂ ਡੀਸੀ ਨੂੰ ਕਿਹਾ ਵੀ ਤੁਹਾਡਾ ਸਤਾਰਾਂ ਏਕੜ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਕਿੱਧਰ ਗਿਆ? ਤੁਸੀਂ ਇਸ ਕੋਰਟ ਦਾ ਫੈਸਲਾ ਕਹਿ ਕੇ ਉਹਨੂੰ ਸੌ ਕਿੱਲਾ ਦਵਾਉਣ ਲੱਗੇ ਹੋ। ਹੁਣ ਉਹੀ ਹਾਈ ਕੋਰਟ ਨੇ ਫੈਸਲਾ ਕਰਿਆ ਵੀ ਹਰਿਆਣੇ ਨੂੰ ਪਾਣੀ ਦੇ ਦਿਓ, ਉਹ ਇਹਨਾਂ ਨੇ ਲਾਗੂ ਨਹੀਂ ਕੀਤਾ। ਇਹਦਾ ਇਹਨੂੰ ਗਲਤ ਲੱਗਦਾ ਸੀ ਹਾਈ ਕੋਰਟ ਦਾ ਫੈਸਲਾ। ਜੇ ਸਰਕਾਰ ਨੂੰ ਕੋਈ ਫੈਸਲਾ ਗਲਤ ਲੱਗਦਾ ਉਹਨੂੰ ਲਾਗੂ ਨਹੀਂ ਕਰਦੇ, ਤੇ ਜਿਹੜਾ ਸਾਨੂੰ ਗਲਤ ਲੱਗਦਾ ਸੀ ਕਿਵੇਂ ਲਾਗੂ ਹੋਣ ਦੇਈਏ? ਅਸੀਂ ਕਹਿੰਦੇ ਕਰ ਲਓ ਲਾਗੂ ਤੁਸੀਂ, ਤੁਹਾਡੇ ਕੋਲ ਤਾਕਤ ਹੈ, ਮਾਰ ਕੇ ਕਰ। ਜਿਹੜੀ ਜ਼ਮੀਨ ਲੋਕਾਂ ਨੇ ਆਬਾਦ ਕੀਤੀ ਹੈ, ਜਿਹਨਾਂ ਨੂੰ ਕਿਹਾ ਵੀ ਤੁਸੀਂ ਆਬਾਦ ਕਰ ਲਓ ਤੁਹਾਨੂੰ ਮਾਲਕੀ ਹੱਕ ਦੇਵਾਂਗੇ, ਹਜੇ ਤੱਕ ਨਹੀਂ ਦਿੱਤੇ। ਜਾਣੀ ਉਹਨਾਂ ਨੂੰ ਸੈਂਕੜੇ ਸਾਲ ਹੋ ਗਏ ਵਾਹੁੰਦਿਆਂ ਨੂੰ, ਪਤਾ ਨਹੀਂ ਕਿੰਨੇ ਬਜ਼ੁਰਗ ਸਾਡੇ ਉੱਥੇ ਸੱਪਾਂ ਨੇ ਖਾ ਲਏ ਹੋਣਗੇ, ਕਿੰਨੇ ਮਰੇ ਹੋਣਗੇ ਸੱਪ ਲੜ ਲੜ ਕੇ। ਹੁਣ ਇਹਨਾਂ ਨੇ ਉਹ ਲੈਂਡ ਬੈਂਕ ਬਣਾ ਲਈ। ਲੈਂਡ ਬੈਂਕ ਬਣਾ ਕੇ, ਕਿਉਂਕਿ ਜਿੰਨਾ ਸੈਟਲਾਈਟ ਰਾਹੀਂ ਸਾਰਾ ਕੁਛ ਇਹਨਾਂ ਦੇ ਕੋਲੇ ਹੈ, ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਮ ਦਿੱਤਾ। ਮਤਲਬ ਜਿਹੜੀ ਕੰਪਨੀ ਮਰਜ਼ੀ ਕਹੇ ਉਹਨੂੰ ਇਹ ਕਹਿ ਦੇਣਗੇ ਵੀ ਆਹ ਫਲਾਨਾ ਏਰੀਆ ਇੰਨਾ ਇਕੱਠਾ ਪਿਆ, ਤੁਸੀਂ ਲੈ ਲਓ। ਡੀਸੀ ਸਾਹਿਬ ਤਾਂ ਉਹ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਹੋਰ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆੜੂਗਾ। ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ।
ਭਗਵੰਤ ਮਾਨ ਵੀ ਆਪ ਕਹਿੰਦਾ ਹੁੰਦਾ ਪਾਣੀ ਦੀ ਵੱਟ ਪਿੱਛੇ ਤਾਂ ਮਾਰ ਦਿੰਦੇ ਆ ਬੰਦਾ, ਇਹ ਤਾਂ ਦੂਜਾ ਪਾਣੀ ਦੀ ਬਾਰੀ ਪਿੱਛੇ ਬੰਦਾ ਮਾਰ ਦਿੰਦੇ। ਵੱਟ ਦਾ ਕਿੰਨਾ ਕੁ ਰੌਲਾ ਹੁੰਦਾ, ਪਤੋ ਗਿੱਠ ਦਾ ਦੋ ਉਰੇ ਦਾ ਹੁੰਦਾ ਹੋਇਆ, ਉੱਥੇ ਵੀ ਪਰਵਾਹ ਨਹੀਂ ਮੰਨਦੇ ਸੀ। ਇਹ ਤਾਂ ਹੁਣ ਜ਼ਮੀਨਾਂ ਸੱਤ ਜਾਣੀ ਸੱਤ ਸੌ ਸਤਾਰਾਂ ਏਕੜ ਦਾ ਮਾਮਲਾ, ਐਡੀ ਸੌਖਿਆਂ ਕਿਵੇਂ ਜ਼ਮੀਨ ਛੱਡ ਦੇਣਗੇ?
ਅਸੀਂ ਤਾਂ ਕਹਿੰਦੇ ਜੀ ਉਹ ਇੱਕ ਦਿਨ ਕੱਢ ਲੈਣ, ਮੁਕਾ ਲੈਣ, ਫੋਰਸ ਲਿਆਉਣ, ਫੌਜ ਲਿਆਉਣ, ਉਹਨੂੰ ਅਧਿਕਾਰ ਦੇ ਦੇਣ ਵੀ ਜਿੰਨੇ ਮਾਰਨੇ ਮਾਰਨੇ ਪੈਂਦੇ ਮਾਰਨੇ ਆ, ਮੁਕਾ ਲੈਣ, ਇੱਕ ਦਿਨ ਕਰ ਲੈਣ ਕਬਜ਼ਾ, ਰੋਜ਼ ਦੀ ਘੈਂਸ ਘੈਂਸ ਮੁਕਾ ਲੈਣ, ਦੇਖ ਲਵਾਂਗੇ ਪੰਜਾਬ ਦੇ ਲੋਕ ਕੀ ਹੈ। ਅਸੀਂ ਤਾਂ ਜਿਉਂਦਾ ਵਾਲਿਆਂ ਨੂੰ ਕਿਹਾ ਵੀ ਭਾਈ ਤੁਸੀਂ ਮਰੋਗੇ, ਤੁਸੀਂ ਤਾਂ ਪਲੀਤੋਂ।
ਮੁੱਖ ਮੰਤਰੀ ਭਗਵੰਤ ਮਾਨ ਭਾਖੜਾ ਤੇ ਜਾਂਦੇ ਆ, ਬੰਨ੍ਹ ਤੇ ਜਾ ਕੇ ਉੱਥੇ ਕਹਿੰਦੇ ਕਿ ਮੈਂ ਪਾਣੀ ਬਚਾਉਣਾ ਤੇ ਕਿਸਾਨਾਂ ਦੀਆਂ ਜ਼ਮੀਨਾਂ ਲਈ ਪਾਣੀ ਬਚਾਉਣਾ। ਕਿਵੇਂ ਦੇਖਦੇ ਹੋ ਕਿ ਜ਼ਮੀਨਾਂ ਤਾਂ ਖੋਹੀਆਂ ਜਾ ਰਹੀਆਂ ਪਰ ਪਾਣੀ ਜ਼ਮੀਨਾਂ ਲਈ ਬਚਾਇਆ ਜਾ ਰਿਹਾ?
ਜਿਵੇਂ ਕੈਪਟਨ ਪਾਣੀ ਦਾ ਰਾਖਾ ਬਣਿਆ ਸੀ, ਉਂਝ ਕਰੇ ਪਾਣੀ ਦਾ ਰਾਖਾ ਬਣ ਰਿਹਾ। ਇਹ ਬਹੁਤ ਛੋਟਾ ਮਸਲਾ ਜਿਹੜਾ ਹੁਣ ਇਹਨਾਂ ਨੇ ਏਡਾ ਖੜਾ ਕੀਤਾ। ਇਹਦੇ 'ਚ ਤਾਂ ਹਰਿਆਣਾ ਤੇ ਪੰਜਾਬ ਦੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਆ। ਜੇ ਪਾਣੀ ਦੀ ਪੂਰੀ ਗੱਲ ਆ, ਸਾਰਿਆਂ ਨਾਲੋਂ ਵੱਡਾ ਹੈਗਾ ਜਿਹੜਾ ਉਹ ਉਹਨਾਂ ਨੂੰ ਪਾਣੀ ਸੰਸਾਰ ਬੈਂਕ ਦੇ ਹੁਕਮਾਂ ਦੇ ਤਹਿਤ ਕਾਰਪੋਰੇਟਾਂ ਦਾ ਕਬਜ਼ਾ ਕਰਾਇਆ ਜਾ ਰਿਹਾ।
ਇਹ ਜਥੇਬੰਦੀਆਂ ਮੇਰਾ ਸਾਥ ਦੇਣ, ਪੰਜਾਬ ਦਾ ਪਾਣੀ, ਕਿਸਾਨਾਂ ਦਾ ਪਾਣੀ ਬਚਾਓ।
ਪਹਿਲਾਂ ਉਹ ਪਹਿਲਾਂ ਉਹ ਲੋਕਾਂ ਦਾ ਸਾਥ ਦੇਵੇ, ਪਾਣੀ ਦਾ ਬਚਾਉਣ ਦਾ ਇਰਾਦਾ ਬਣਾਵੇ, ਫਿਰ ਲੋਕ ਸਾਥ ਵੀ ਦੇ ਦਿੰਦੇ ਆ। ਜੇ ਲੋਕਾਂ ਦਾ ਸਾਰਾ ਕੁਛ ਉਲਟ ਫੈਸਲੇ ਕਰਨੇ ਆ, ਫਿਰ ਲੋਕ ਸਾਥ ਕਿਵੇਂ ਦੇ ਦੇਣਗੇ? ਜੇ ਕੋਈ ਚੋਰ ਹੈ, ਚੋਰ ਕਹੇ ਯਾਰ ਕੋਈ ਗੱਲ ਨਹੀਂ, ਮੈਂ ਨਹੀਂ ਚੋਰ ਦੇ ਪਿੰਡ ਦੀ ਚੋਰੀ ਕਰਦਾ, ਤੁਸੀਂ ਮੇਰਾ ਸਾਥ ਤਾਂ ਦਿਓ। ਇਹ ਤਾਂ ਚੋਰ ਹੈ, ਡਾਕੂ ਹੈ।
ਉਹ ਤਾਂ ਨਹੀਂ ਆਉਂਦੇ, ਕਹਿੰਦੇ ਇੱਥੇ ਏਸੀ ਵਾਲੀਆਂ ਟਰਾਲੀਆਂ ਹੈਣੀਆਂ, ਧੁੱਪੇ ਬਹਿਣਾ ਪੈਣਾ।
ਉਹਨਾਂ ਨੇ ਕੋਈ ਆਪਦਾ ਏਸੀ ਲਾ ਲਿਆ, ਏਡਾ ਕਿਉਂ ਚੁੱਭਦਾ? ਇਹ ਹਰ ਵਕਤ ਹੀ ਏਸੀਆਂ 'ਚ ਰਹਿੰਦੇ ਆ। ਮਤਲਬ ਐਂ ਤਾਂ ਨਹੀਂ ਹੈਗੇ ਵੀ ਹੁਣ ਟੋਟਲ ਟਰਾਲੀਆਂ ਦੇ ਏਸੀ ਲੱਗੇ ਆ, ਤੇ ਜਿਹੜਿਆਂ 'ਚ ਲੱਗਿਆ ਤੁਸੀਂ ਚੱਕ ਕੇ ਲੈ ਗਏ, ਚੋਰੀ ਕਰਕੇ ਲੈ ਗਏ। ਉਹ ਤਾਂ ਮੋੜ ਦਿਓ, ਉਹਨਾਂ ਦਾ ਸਮਾਨ ਤਾਂ ਮੋੜ ਦਿਓ, ਟਰਾਲੀਆਂ ਤਾਂ ਮੋੜ ਦਿਓ। ਪਾਣੀ ਗੰਧਲਾ ਕਰ ਰਹੀਆਂ ਫੈਕਟਰੀਆਂ, ਤੇ ਫੈਕਟਰੀਆਂ ਵਾਲੇ ਗੰਧਲੇ ਪਾਣੀ ਨੂੰ ਜੇ ਕੋਈ ਤੇ ਰੌਲਾ ਪਾਉਂਦਾ, ਇਕੱਠੇ ਹੁੰਦੇ ਆ, ਉਹਨੂੰ ਫੜ ਕੇ ਡਾਂਗ ਨਾਲ ਕੁੱਟ ਕੇ ਅੰਦਰ ਲੈ ਜਾਂਦੇ ਆ। ਇਹ ਪਾਣੀ ਦਾ ਰਾਖਾ ਕਿਵੇਂ ਹੋ ਗਿਆ?
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਜਿਉਂਦ ਪਿੰਡ ਅੱਜ ਸਵੇਰੇ ਪੁਲਿਸ ਵੱਡੀ ਤਾਦਾਦ ਵਿੱਚ ਚੜ੍ਹ ਕੇ ਆਈ ਹੈ। ਪੂਰਾ ਮਾਮਲਾ ਤੁਸੀਂ ਸਾਰੇ ਜਾਣਦੇ ਹੋ ਕਿ ਜ਼ਮੀਨਾਂ ਦੀ ਜਿਹੜੀ ਲੜਾਈ ਹੈ ਲਗਾਤਾਰ ਚੱਲ ਰਹੀ ਹੈ। ਬੀਕੇਯੂ ਉਗਰਾਹਾਂ ਦੀ ਜਥੇਬੰਦੀ ਜਿਹੜੀ ਇੱਥੇ ਲਗਾਤਾਰ ਸੰਘਰਸ਼ ਕਰ ਰਹੀ ਹੈ। ਅੱਜ ਦੇ ਬਾਰੇ ਜਾਣਦੇ ਕਿ ਕੀ ਪੂਰੀ ਗੱਲਬਾਤ ਹੋਈ ਹੈ। ਸਾਡੇ ਨਾਲ ਝੰਡਾ ਸਿੰਘ ਜੇਠੂਕੇ ਨੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਅੱਜ ਤੜਕੇ ਪੁਲਿਸ ਆਉਂਦੀ ਹੈ, ਕੀ ਕਾਰਨ ਹੈ ਜੀ ਉਹਦਾ?
ਸਾਨੂੰ ਪਤਾ ਹੀ ਲੱਗਿਆ ਵੀ ਪੁਲਿਸ ਭਾਈ ਉਹ ਇਕੱਠੀ ਹੋ ਰਹੇ ਤੇ ਆਊਗੀ ਤੇ ਉਹ ਲਗਭਗ ਛੇ ਸਾਢੇ ਛੇ ਵਜੇ ਉਹ ਜਿਹਾ ਉਹਨਾਂ ਦੀ ਹੱਥ ਆ ਗਈ।
ਜੀ, ਜੀ
ਉਹਨਾਂ ਨੇ ਆਪਦਾ ਡਰੋਨ ਨਾਲ ਜਿਹੜਾ ਕੰਮ ਕਰਨਾ ਸੀਗਾ ਉਹ ਸ਼ੁਰੂ ਕਰ ਲਿਆ ਸੀਗਾ।
ਜੀ ਜੀ
ਇਹਨਾਂ ਨੂੰ ਵੀ ਛੇ ਵਜੇ ਪਤਾ ਲੱਗਿਆ, ਇਹ ਮੁੜ ਕੇ ਉੱਥੇ ਇਕੱਠੇ ਹੋ ਕੇ ਗਏ ਐ।
ਜੀ।
ਇਧਰੋਂ ਦੂਜੇ ਪਿੰਡ ਵਾਲੇ ਵੀ ਸਾਡੇ ਆ ਗਏ ਸੀਗੇ।
ਹੂੰ
ਉਦੋਂ ਉਹ ਜਿਹੜਾ ਡਰੋਨ ਹੈ ਵੀ ਯਾਰ ਸਾਨੂੰ ਮਾਰ ਮੂਰ ਕੇ ਤੁਹਾਡਾ ਡਰੋਨ ਚੱਲੂਗਾ, ਐ ਨਾ ਚਲਾਓ ਤੁਸੀਂ, ਉਹ ਇਰਾਦਾ ਕਰਕੇ ਆਓ।
ਠੀਕ ਹੈ,
ਜਿਹੜਾ ਡੀਸੀ ਕਹਿੰਦਾ ਵੀ ਬੇਵੱਸ ਤਾਂ ਨਹੀਂ ਹੈਗਾ ਕਾਨੂੰਨ।
ਹੂੰ
ਹੁਣ ਜਿੱਥੋਂ ਤੱਕ ਇਹਨਾਂ ਦੀ ਦਲੀਲ ਹੈ ਵੀ ਯਾਰ ਸਾਡੀ ਮਜਬੂਰੀ ਹੈ ਕਿਉਂਕਿ ਹਾਈ ਕੋਰਟ ਦਾ ਫੈਸਲਾ ਹੈ, ਠੀਕ ਹੈ, ਮੰਨ ਲੈਂਦੇ ਹਾਂ ਵੀ ਇਹਨਾਂ ਦੀ ਮਜਬੂਰੀ ਹੈ, ਕੋਰਟ ਦਾ ਫੈਸਲਾ ਹੈ।
ਜੀ
ਹੁਣ ਉਹੀ ਹਾਈ ਕੋਰਟ ਨੇ ਫੈਸਲਾ ਕਰਿਆ ਵੀ ਹਰਿਆਣੇ ਨੂੰ ਪਾਣੀ ਦੇ ਦਿਓ,
ਹੂੰ
ਉਹ ਇਹਨਾਂ ਨੇ ਲਾਗੂ ਨਹੀਂ ਕੀਤਾ। ਇਹਦਾ ਇਹਨੂੰ ਗਲਤ ਲੱਗਦਾ ਸੀ ਹਾਈ ਕੋਰਟ ਦਾ ਫੈਸਲਾ।
ਜੀ।
ਜੇ ਸਰਕਾਰ ਨੂੰ ਕੋਈ ਫੈਸਲਾ ਗਲਤ ਲੱਗਦਾ ਉਹਨੂੰ ਲਾਗੂ ਨਹੀਂ ਕਰਦੇ, ਫਿਰ ਜਿਹੜਾ ਸਾਨੂੰ ਗਲਤ ਲੱਗਦਾ ਸੀ ਕਿਵੇਂ ਲਾਗੂ ਹੋਣ ਦੇਈਏ? ਅਸੀਂ ਕਹਿੰਦੇ ਕਰ ਲਓ ਲਾਗੂ ਤੁਸੀਂ, ਤੁਹਾਡੇ ਕੋਲ ਤਾਕਤ ਆ, ਮਾਰ ਕੇ ਕਰ ਲਓ। ਹੁਣ ਇੱਧਰ ਗੈਸ ਪਾਈਪ ਦਾ ਲੈਣ ਦਾ ਹੋਇਆ, ਇਸੇ ਡੀਸੀ ਨਾਲ ਸਮਝੌਤਾ ਹੋਇਆ ਵੇ ਵਿੱਚ ਸੀਗੇ ਇਹ ਜਦੋਂ ਇਹਨਾਂ ਨੇ ਕੇਸ ਕੂਸ ਬਣਾ ਕੇ ਤਿਆਰ ਕਰਿਆ, ਸਾਨੂੰ ਨਹੀਂ ਪਤਾ ਮੁੜ ਕੇ ਵਾਪਸ ਲੈ ਲਏ ਕਿ ਨਾ ਲੈ ਲਏ।
ਜੀ,
ਕੋਰਟ ਨੇ ਕਿਹਾ ਵੀ ਇੱਧਰਲੇ ਹੱਥ ਕੰਮ ਚਲਾਓ ਤੇ ਇੱਧਰਲੇ ਹੱਥ ਪੈਸੇ ਦੇ ਦਿਓ।
ਜੀ।
ਮੈਨੂੰ ਲੱਗਦਾ ਛੇ ਮਹੀਨੇ ਹੋ ਚੱਲੇ ਉਸ ਗੱਲ ਨੂੰ ਵੀ। ਉਦੋਂ ਬਾਅਦ ਦੋ ਵਾਰੀ ਧੱਕੇ ਨਾਲ ਫਿਰ ਮਤਲਬ ਪੈਪਾਂ ਦਾ ਗੈਸ ਦਾ ਕੰਮ ਸ਼ੁਰੂ ਕਰਨ ਕਰ ਲਿਆ, ਕਿਉਂਕਿ ਕਰਦੇ ਵੀ ਆਪਾਂ ਜਾਓ ਜਦੋਂ ਨੂੰ ਜਨਤਾ ਇਕੱਠੇ ਹੁੰਦੀ ਉਦੋਂ ਘੰਟਾ ਡੇਢ ਘੰਟਾ ਤਾਂ ਮਿਲ ਹੀ ਜਾਂਦਾ ਇਹਨਾਂ ਨੂੰ।
ਜੀ
ਉਹ ਐਂ ਕਰਕੇ ਉਹਦੇ ਜੋੜ ਲਾ ਲਏ ਸਾਰੇ, ਦੁੱਖੀ ਕਿਸੇ ਨੂੰ ਦਿੱਤੀ ਨਹੀਂ ਹੈਗੀ। ਉਦੋਂ ਕੋਰਟ ਦਾ ਫੈਸਲਾ ਕਿੱਧਰ ਗਿਆ? ਹਾਈ ਕੋਰਟ ਦਾ ਫੈਸਲਾ ਸੀ ਗਿਆ ਕਿ ਡੱਲੇਵਾਲ ਭਾਈ ਉਹਦੀ ਮਰਨ ਵਰਤ ਰੱਖਿਆ, ਉਹ ਮਰ ਜੂਗਾ, ਉਹਦੀ ਜਾਨ ਬਚਾਓ।
ਜੀ।
ਉਦੋਂ ਡੱਲੇਵਾਲ ਦੀ ਜਾਨ ਬਚਾਉਣ ਗਏ ਨਹੀਂ। ਮੁੜ ਕੇ ਜਦੋਂ ਆਪ ਨੂੰ ਲੱਗਿਆ ਉਦੋਂ ਬੁਰੀ ਤਰ੍ਹਾਂ ਉਹ ਉਜਾੜ ਤੇ ਮਤਲਬ ਚਾਰ ਸੌ ਵੀਹ ਕਰਕੇ ਫੜ ਵੀ ਲਏ। ਫਿਰ ਉਹਨਾਂ ਦਾ ਇੰਨਾ ਸਮਾਨ ਭੰਨਿਆ, ਚੋਰੀ ਉਹ ਸਾਰਾ ਕੁਛ ਕੀਤਾ। ਇਹੀ ਕੁਛ ਇਹਨਾਂ ਨੇ ਕੀਤਾ ਸਾਡੇ ਨਾਲ। ਜਿੱਦਾਂ ਇੱਥੋਂ ਚੌ ਵਾਲੀਆਂ ਕੁੜੀਆਂ ਫੜੀਆਂ, ਅਸੀਂ ਜਾਣਾ ਸੀ ਥਾਣੇ ਮੂਹਰੇ, ਥਾਣੇ ਮੂਹਰੇ ਜਨਤਾ ਗਈ ਹੈ, ਉਹਨਾਂ ਤੇ ਬਹੁਤ ਬੁਰੀ ਤਰ੍ਹਾਂ ਲਾਠੀਚਾਰਜ ਕਰਿਆ, ਸਾਰਾ ਸਮਾਨ ਫੜ ਕੇ ਅੰਦਰ ਲੈ ਗਏ ਤੇ ਉਹਦੇ 'ਚ ਅੱਧਾ ਸਮਾਨ ਦੇ ਨਹੀਂ ਰਹੇ, ਸਿਉਂਦਾ ਹੀ ਨਹੀਂ।
ਜੀ,
ਹੁਣ ਇਹਨੇ ਮਤਲਬ ਗੱਡੀ ਆ ਉਹਦੀਆਂ ਸਾਰੀਆਂ ਟੂਟੀਆਂ ਪੱਟਤੀਆਂ।
ਜੀ।
ਮੰਨ ਲਓ ਯਾਰ ਬੰਦੇ ਨਾਲ ਰੌਲਾ ਹੋਊ ਤੁਹਾਡਾ, ਜਥੇਬੰਦੀ ਨਾਲ ਰੌਲਾ ਹੋਊ, ਇਹ ਗੱਡੀ ਨੇ ਕੀ ਵਿਗਾੜਤਾ ਸੀ ਤੁਹਾਡਾ ਬਈ?
ਨਹੀਂ, ਜਿਹੜੀ ਜ- ਜਿਹੜੀ ਹਾਂ, ਜਿਹੜੀ ਜਿਉਂਦ ਪਿੰਡ ਦਾ ਇੱਥੇ ਆਪਾਂ ਮਸਲਾ ਹੈ, ਉਹ ਕਿਹੜੀ ਜ਼ਮੀਨ ਆ, ਮਤਲਬ ਕਿੰਨੀ ਜ਼ਮੀਨ ਆ, ਉਹਦਾ ਕੋਈ ਪਤਾ ਲੱਗਿਆ ਹੈ?
ਗੱਡੀ ਨੇ ਕੋਈ ਤੋੜਤਾ ਸੀਗਾ?
ਜਿਵੇਂ ਰੋਜ਼ ਡਰੋਨ ਉਡਾ ਦਿੰਦੇ ਆ, ਕੀ ਕੀ ਲੱਭਦੇ ਨੇ?
ਇਹ ਜ਼ਮੀਨ ਦਾ ਜਿਹੜਾ ਮਸਲਾ ਹੈ, ਦੇਖੋ ਪਹਿਲਾਂ ਵੀ ਕਿੰਨੀਆਂ interview ਆ ਗਈਆਂ, ਪਹਿਲਾਂ ਕਿੰਨੇ ਵਾਰੀ ਸਾਹਮਣੇ ਸਾਹਮਣੇ ਭੇੜ ਵੀ ਹੋ ਗਿਆ।
ਜੀ ਜੀ।
ਇਹ ਸੱਤ ਸੌ ਸਤਾਰਾਂ ਕਿੱਲਾ ਵਾਹਣ ਹੈ ਜਿਹੜਾ ਉਹਦਾ ਮਤਲਬ ਕੁੱਲ ਜ਼ਮੀਨ ਦਾ ਜਿਹੜਾ ਤੀਜਾ ਹਿੱਸਾ ਜਿਹੜਾ ਇਹਨਾਂ ਕੋਲ ਜ਼ਿਮੀਂਦਾਰਾਂ ਕੋਲ, ਇਹ ਤੋਂ ਵੱਖਰੀ ਜ਼ਮੀਨ ਵੀ ਹੈਗੀ, ਉਹਦਾ ਪੈਂਤੀ ਸੌ ਏਕੜ ਹੈ।
ਜੀ, ਜੀ।
ਯਾਨੀ ਇਹਨੂੰ ਕਹਿ ਲਓ ਇੱਕੀ ਸੌ ਚੁਰੰਜਾ ਕਿੱਲਿਆਂ ਦਾ, ਤਰਵੰਜਾ ਜਾਂ ਚੁਰੰਜਾ ਕਿੱਲਿਆਂ ਦਾ ਮਸਲਾ ਹੈ।
ਜੀ।
ਉਹ ਜੋ ਤੀਜਾ ਸਰਦਾ- ਸਰਦਾਰਾਂ ਦੇ ਨਾਂ ਬੋਲਦਾ, ਸਰਦਾਰ ਕਹਿ ਲਓ ਚਾਹੇ ਜ਼ਗੀਰਦਾਰ ਕਹਿ ਲਓ, ਤੇ ਇੱਕ ਨੂੰ ਉਹਦੇ ਚੋਂ ਸੌ ਕਿੱਲਾ ਆਉਂਦਾ। ਅਸੀਂ ਡੀਸੀ ਨੂੰ ਕਿਹਾ ਵੀ ਤੁਹਾਡਾ ਸਤਾਰਾਂ ਏਕੜ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਕਿੱਧਰ ਗਿਆ?
ਜੀ।
ਤੁਸੀਂ ਇਸ ਕੋਰਟ ਦਾ ਫੈਸਲਾ ਕਹਿ ਕੇ ਉਹਨੂੰ ਸੌ ਕਿੱਲਾ ਦਵਾਉਣ ਲੱਗੇ ਹੋ।
ਹੂੰ
ਤੁਹਾਡਾ ਸਤਾਰਾਂ ਏਕੜ ਵਾਲਾ ਕਾਨੂੰਨ ਕਿੱਥੇ ਕੀ ਕਹਿੰਦਾ ਹੈ? ਯਾਨੀ ਜਿਹੜਾ ਮਤਲਬ ਆਪਦੀ ਮਰਜ਼ੀ ਹੈ, ਲੋਕ ਤਾਂ ਕੀੜੇ ਮਕੌੜੇ ਹੈ, ਉਹਨਾਂ ਦੇ ਨਹੀਂ ਸੁਣਨੀ, ਉਹਨਾਂ ਦੇ ਨਹੀਂ ਕਰਨੀ ਹੈਗੀ।
ਜੀ
ਦੂਜੇ ਪਾਸੇ ਇਹਨਾਂ ਨੇ ਕੱਲ੍ਹ ਗੱਲ ਚਲਾਈ ਵੀ ਅਸੀਂ ਤੁਹਾਡੇ ਦੋਨਾਂ ਤਰ੍ਹਾਂ ਨਾਲ ਬੈਠ ਕੇ ਨਿਬੇੜਦੇ ਹਾਂ।
ਜੀ
ਐਸਡੀਐਮ ਦੇ ਸੱਦੇ ਵੀ ਜਾ ਵੜੇ, ਉਧਰੋਂ ਵੀ ਆਏ ਹੋਣਗੇ, ਵਿਚਾਲੇ ਅਧਿਕਾਰੀ ਆ ਗਏ, ਦੋਨਾਂ ਦੀ ਗੱਲ ਗੁੱਲ ਸੁਣੀ ਹੈ। ਮੁੜ ਕੇ ਇਹਨਾਂ ਨੂੰ ਤੈਅ ਕਰ ਲਿਆ ਵੀ ਆਪਾਂ ਸੋਮਵਾਰ ਨੂੰ ਗਾਹਾਂ ਗੱਲ ਵਧਾਵਾਂਗੇ। ਹਜੇ ਸੋਮਵਾਰ ਤਾਂ ਆਇਆ ਨਹੀਂ, ਅੱਜ ਇਹ ਚੜ੍ਹਾਈ ਕਰਕੇ ਆ ਗਏ। ਅਸੀਂ ਇਹੀ ਪੁੱਛਿਆ ਵੀ ਤੁਸੀਂ ਟਾਈਮ ਤਾਂ ਸੋਮਵਾਰ ਦਾ ਦੇਈ ਜਾਂਦੇ ਹੋ, ਤੁਸੀਂ ਅੱਜ ਫੋਰਸ ਲੈ ਕੇ ਚੜ੍ਹਾਈ ਕਰਕੇ ਆ ਗਏ। ਇਹ ਫਿਰ ਕਿਤੇ ਆ ਗਏ ਕਿਤੇ ਮੁੜ ਕੇ, ਤੁਸੀਂ ਇੱਕ ਦਿਨ ਹੀ ਕਰ ਲਓ, ਫੌਜ ਫੂਜ ਲਾ ਲਓ, ਮਾਰ ਦਿਓ ਜਿੰਨੇ ਮਾਰਨੇ ਆ, ਫਿਰ ਤੁਹਾਡੀ ਉਹੀ ਹੈ ਜ਼ਮੀਨ ਤਾਂ। ਸਾਡੀ ਜ਼ਮੀਨ ਤਾਂ ਉਹਨਾਂ ਚਿਰ ਹੀ ਜਿੰਨਾ ਚਿਰ ਸਾਡੇ ਸਾਹ ਵਗਦੇ ਆ ਲੋਕਾਂ ਦੇ, ਮਾਰ ਦਿਓ ਲੋਕਾਂ ਨੂੰ, ਤੁਹਾਡੀ ਹੋਈ ਹੈ। ਇੱਥੇ ਰੌਲਾ ਪਾਈ ਖੜੇ ਆ, ਉੱਥੇ ਸਤਾਈ ਸੌ ਏਕੜ ਦਾ ਪਾਈ ਖੜੇ ਆਪਣੇ ਫਾਜ਼ਿਲਕਿਆਂ ਦੇ ਵਿੱਚ, ਛੇ ਸੌ ਮਤਲਬ ਪੰਜਾਹ ਕਿੱਲੇ ਹੈਗੇ ਆ। ਉਹ ਮੈਂ ਪਿੰਡ ਦਾ ਨਾਂ ਤਾਂ ਖੋ ਗਿਆ, ਭਾਖੜਾ ਦੇ ਨਾਲ ਹੈ, ਪਟਿਆਲੇ ਦਾ ਪਿੰਡ ਹੈਗਾ। ਇਹ ਜਿਹੇ ਲਗਭਗ ਸੱਤ ਸੌ ਤੋਂ ਉੱਤੇ ਪਿੰਡ ਹੈ, ਸਾਢੇ ਸੱਤ ਸੌ ਪਿੰਡ ਕਹਿੰਦੇ ਆ, ਜਿੱਥੇ ਇਸ ਕਿਸਮ ਦਾ ਰੌਲਾ ਹੀ ਹੈ।
ਜੀ
ਤੇ ਇਹਨਾਂ ਨੇ ਤਾਂ ਰੌਲਾ ਜ਼ਮੀਨ ਤੇ ਹਮਲਾ ਤੋਂ ਵੱਡਾ ਕੀਤਾ ਹੋਇਆ। ਜਿਹੜੀ ਜ਼ਮੀਨ ਲੋਕਾਂ ਨੇ ਆਬਾਦ ਕੀਤੀ ਹੈ, ਜਿਹਨਾਂ ਨੂੰ ਕਿਹਾ ਵੀ ਤੁਸੀਂ ਆਬਾਦ ਕਰ ਲਓ, ਤੁਹਾਨੂੰ ਮਾਲਕੀ ਹੱਕ ਦੇਵਾਂਗੇ, ਹਜੇ ਤੱਕ ਨਹੀਂ ਦਿੱਤੇ।
ਜੀ
ਜਾਣੀ ਉਹਨਾਂ ਨੂੰ ਸੈਂਕੜੇ ਸਾਲ ਹੋ ਗਏ ਵਾਹੁੰਦਿਆਂ ਨੂੰ, ਪਤਾ ਨਹੀਂ ਕਿੰਨੇ ਬਜ਼ੁਰਗ ਸਾਡੇ ਉੱਥੇ ਸੱਪਾਂ ਨੇ ਖਾ ਲਏ ਹੋਣਗੇ, ਕਿੰਨੇ ਮਰੇ ਹੋਣਗੇ ਸੱਪ ਲੜ ਲੜ ਕੇ। ਜਾਣੀ ਮੌਤਾਂ ਹੋ ਕੇ ਸੀ ਤਲੀ ਤੇ ਧਰ ਕੇ ਲੋਕਾਂ ਨੇ ਜ਼ਮੀਨ ਆਬਾਦ ਕੀਤੀ ਹੈ। ਹੁਣ ਇਹਨਾਂ ਨੇ ਉਹ ਲੈਂਡ ਬੈਂਕ ਬਣਾ ਲਈ। ਲੈਂਡ ਬੈਂਕ ਬਣਾ ਕੇ, ਕਿਉਂਕਿ ਜਿੰਨਾ ਸੈਟਲਾਈਟ ਰਾਹੀਂ ਸਾਰਾ ਕੁਛ ਇਹਨਾਂ ਦੇ ਕੋਲੇ ਹੈ, ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦਿੱਤਾ। ਮਤਲਬ ਜਿਹੜੀ ਕੰਪਨੀ ਮਰਜ਼ੀ ਕਹੇ ਉਹਨੂੰ ਇਹ ਕਹਿ ਦੇਣਗੇ ਵੀ ਆਹ ਫਲਾਨਾ ਏਰੀਆ ਇੰਨਾ ਇਕੱਠਾ ਪਿਆ, ਤੁਸੀਂ ਲੈ ਲਓ। ਫਿਰ ਉੱਥੇ ਵੀ ਇਹ ਹਾਈ ਕੋਰਟ ਦੇ ਤਾਂ ਫੈਸਲੇ ਕਰਾ ਲੈਣਗੇ। ਜਾਣੀ ਇਕੱਲੀ ਉਸੇ ਜ਼ਮੀਨ ਦਾ ਰੌਲਾ ਨਹੀਂ ਜਿਹੜਾ ਕੋਈ ਪਹਿਲਾਂ ਵਾਲੇ ਹੈਗੇ ਆ, ਜਾਣੀ ਟੋਟਲ ਲਗਭਗ ਪੰਜਾਬ ਦੀ ਚਾਲੀ ਪਰਸੈਂਟ ਜ਼ਮੀਨ ਦਾ ਰੌਲਾ ਖੜਾ ਕਰ ਲਿਆ ਇਹਨਾਂ ਨੇ।
ਠੀਕ ਹੈ।
ਤੇ ਉਹ ਰੌਲਾ ਫਿਰ ਡਾਂਗ ਨਾਲ ਲਾਗੂ ਕਰਨਾ ਚਾਹੁੰਦੇ ਆ। ਜੇ ਚਾਲੀ ਪਰਸੈਂਟ ਲੋਕਾਂ ਦੀ ਜ਼ਮੀਨ ਜਾਣੀ ਹੈ, ਭਲਾ ਉਹ ਲੜਨਗੇ ਨਹੀਂ ਬਈ, ਉਹ ਮਰਨਗੇ ਨਹੀਂ। ਉਹ ਤਾਂ ਯਾਰ ਸਕੇ ਭਾਈ ਨੇ ਯਾਰ ਵੱਟ ਤੋਂ ਖੱਬਲ ਹੀ ਲਾਇਆ ਹੁੰਦਾ, ਉਹੀ ਇੰਨੇ ਲੜਾਈਆਂ 'ਚ ਪੈਂਦੇ ਸੀ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਉਹ ਲੜਾਈਆਂ 'ਚ ਕਿਉਂ ਪੈਂਦੇ ਹੋ, ਪਾਣੀ ਦੀ ਵਾਰੀ ਪਿੱਛੇ ਕਿਉਂ ਲੜਾਈਆਂ 'ਚ ਪੈਂਦੇ ਹੋ? ਲੜਾਈ ਤਾਂ ਆਹ ਭਾਈ ਜਿਹੜੀ ਤੁਹਾਡੀ ਸਾਰੀ ਖੋਹਣ ਲੱਗੇ ਆ, ਇਹ ਕਿਹੜਾ ਇੱਕ ਪਾਸੇ ਦੀ ਖੋਹਣ ਲੱਗੇ, ਸਿੱਧੀ ਵੀ ਖੋਹਣ ਆ ਗਏ। ਜਿੰਨੇ ਉਹ ਕਾਰਪੋਰੇਟ ਘਰਾਣਿਆਂ ਦੇ ਫੈਸਲੇ ਆ ਸਰਕਾਰਾਂ ਲਾਗੂ ਕਰ ਰਹੀਆਂ, ਉਹਦੇ ਨਾਲ ਵੀ ਸਾਡਾ ਸਾਰਾ ਕੁਝ ਜਾ ਰਿਹਾ। ਇਹ ਤੋਂ ਪਹਿਲਾਂ ਅਸੀਂ ਖੁਦਕਸ਼ੀਆਂ ਕਰੀ ਜਾਂਦੇ ਹਾਂ। ਨਸ਼ਾ ਇਹ ਕਹਿੰਦੇ ਬੰਦ ਕਰਦਾ, ਨਸ਼ੇ ਨਾਲ ਰੋਜ਼ ਮੁੰਡੇ ਓਵਰਡੋਜ਼ ਨਾਲ ਮਰੀ ਜਾਂਦੇ ਹੈਗੇ। ਰੁਜ਼ਗਾਰ ਕਿਸੇ ਨੂੰ ਹੈ ਹੀ ਨਹੀਂ ਗਾ। ਗੱਲਾਂ ਉਹ ਕਹਿੰਦੇ ਵੀ ਹਾਂ ਇੱਥੇ ਬਹੁਤ ਹੈਗੇ ਤੇ ਅਸੀਂ ਕ੍ਰਾਂਤੀ ਵੀ ਲਿਆ ਦਿੰਦੇ ਹਾਂ ਸਕੂਲਾਂ 'ਚ, ਉਹ ਬਾਥਰੂਮ ਬਣਾਉਂਦੇ ਆ।
ਪ੍ਰਧਾਨ ਜੀ, ਇੱਕ ਹੋਰ ਆ, ਮੁੱਖ ਮੰਤਰੀ ਭਗਵੰਤ ਮਾਨ ਭਾਖੜਾ ਤੇ ਜਾਂਦੇ ਆ, ਬੰਨ ਤੇ ਜਾ ਕੇ ਉੱਥੇ ਕਹਿੰਦੇ ਕਿ ਮੈਂ ਪਾਣੀ ਬਚਾਉਣਾ ਤੇ ਕਿਸਾਨਾਂ ਦੀਆਂ ਜ਼ਮੀਨਾਂ ਲਈ ਪਾਣੀ ਬਚਾਉਣਾ। ਕਿਵੇਂ ਦੇਖਦੇ ਹੋ ਕਿ ਜ਼ਮੀਨਾਂ ਤਾਂ ਖੋਹੀਆਂ ਜਾ ਰਹੀਆਂ ਪਰ ਪਾਣੀ ਜ਼ਮੀਨਾਂ ਲਈ ਬਚਾਇਆ ਜਾ ਰਿਹਾ?
ਦੇਖੋ ਜੇ ਉਹਨੂੰ ਪਾਣੀ ਦੇ ਕੋਈ ਦਰਬ ਹੁੰਦੇ, ਹੈ ਨਹੀਂ ਦਰਬ। ਗਾਹਾਂ ਵੋਟਾਂ ਕਿਵੇਂ ਬਣਾਉਣੀ ਹੈ? ਜਿਵੇਂ ਕੈਪਟਨ ਪਾਣੀ ਦਾ ਰਾਖਾ ਬਣਿਆ ਸੀ, ਉਵੇਂ ਕਰੇ ਪਾਣੀ ਦਾ ਰਾਖਾ ਬਣ ਰਿਹਾ। ਇਹ ਬਹੁਤ ਛੋਟਾ ਮਸਲਾ ਜਿਹੜਾ ਹੁਣ ਇਹਨਾਂ ਨੇ ਏਡਾ ਖੜਾ ਕੀਤਾ। ਇਹਦੇ 'ਚ ਤਾਂ ਹਰਿਆਣਾ ਤੇ ਪੰਜਾਬ ਦੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਆ। ਜੇ ਪਾਣੀ ਦੀ ਪੂਰੀ ਗੱਲ ਆ, ਸਾਰਿਆਂ ਨਾਲੋਂ ਵੱਡਾ ਹੈਗਾ ਜਿਹੜਾ ਉਹ ਉਹਨਾਂ ਨੂੰ ਪਾਣੀ ਸੰਸਾਰ ਬੈਂਕ ਦੇ ਹੁਕਮਾਂ ਦੇ ਤਹਿਤ ਕਾਰਪੋਰੇਟਾਂ ਦਾ ਕਬਜ਼ਾ ਕਰਾਇਆ ਜਾ ਰਿਹਾ ਪਾਣੀ ਦਾ।
ਜੀ
ਫਿਰ ਉਹ ਫੈਸਲੇ ਰੱਦ ਕਰਨ ਇਹ, ਕਾਰਪੋਰੇਟਾਂ ਨੂੰ ਕੋਈ ਮਤਲਬ ਨਹੀਂ ਪਾਣੀ ਬਣਨ ਦਾ। ਉਦੋਂ ਗਾਹਾਂ ਪਾਣੀ ਗੰਧਲਾ ਕਰ ਰਹੀਆਂ ਫੈਕਟਰੀਆਂ।
ਤੇ ਫੈਕਟਰੀ ਵਾਲੇ ਗੰਧਲੇ ਪਾਣੀ ਨੂੰ ਜੇ ਕੋਈ ਤੇ ਰੌਲਾ ਪਾਉਂਦਾ, ਇਕੱਠੇ ਹੁੰਦੇ ਆ, ਉਹਨੂੰ ਫੜ ਕੇ ਡਾਂਗ ਨਾਲ ਕੁੱਟ ਕੇ ਅੰਦਰ ਲੈ ਜਾਂਦੇ ਆ। ਇਹ ਪਾਣੀ ਦਾ ਰਾਖਾ ਕਿਵੇਂ ਹੋ ਗਿਆ? ਆਏ ਵਾਰ ਘੱਗਰ ਮਾਰਦੀ ਹੈ। ਇੱਕ ਕੋਈ ਸਾਲ ਨਹੀਂ ਹੋਣਾ ਕਿਸੇ ਸਾਲ ਬਹੁਤ ਵੱਡੀ ਤਬਾਹੀ ਉਠਾਉਂਦੇ ਆ। ਜਦੋਂ ਤਬਾਹੀ ਉਹ ਕਹਿੰਦਾ ਸੀ ਮੈਂ ਮੁਰਗਿਆਂ ਦੇ ਪੈਸੇ ਵੀ ਦੇ ਦੂੰ, ਬੱਕਰੀ ਦੇ ਦੂੰ, ਘਰਾਂ ਦੇ ਤਾਂ ਫਸਲਾਂ ਤਾਂ ਦੇਣੇ ਆ, ਉਹ ਦੁੱਕੀ ਨਹੀਂ ਦਿੱਤੀ ਕਿਸੇ ਨੂੰ। ਫਿਰ ਉਹ ਘੱਗਰ ਵਾਲਾ ਪਾਣੀ ਕਿਉਂ ਨਹੀਂ ਕਿਉਂ ਨਹੀਂ ਸਾਂਭਿਆ ਜਾ ਸਕਦਾ? ਜੇ ਭਾਖੜਾ ਦਾ ਬੰਨ ਵੱਜ ਸਕਦਾ ਹੈ, ਉਹਨੂੰ ਕੰਟਰੋਲ ਕਰ ਲਿਆ, ਉਹ ਤੋਂ ਬਿਜਲੀ ਪੈਦਾ ਵੀ ਕਰਦੇ ਹੋ, ਜਿਹੜਾ ਆਏ ਵਾਰ ਪਾਣੀ ਕਿਤੇ ਮਾਰਦਾ ਹੈ ਉਹਨੂੰ ਕਿਉਂ ਨਹੀਂ ਕੰਟਰੋਲ ਕੀਤਾ ਜਾ ਸਕਦਾ?
ਉਹ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਜਿਹੜਾ ਮੇਰਾ ਸਾਥ ਦੇਣ, ਉਹ ਤਾਂ ਨਹੀਂ ਆਉਂਦੇ, ਕਹਿੰਦੇ ਇੱਥੇ ਏਸੀ ਵਾਲੀਆਂ ਟਰਾਲੀਆਂ ਹਣੀਆਂ, ਧੁੱਪੇ ਬਹਿਣਾ ਪੈਣਾ ਕਹਿੰਦੇ।
ਦੇਖੋ, ਏਸੀ ਵਾਲੀਆਂ ਟਰਾਲੀਆਂ ਗਈਆਂ ਹੋਣਗੀਆਂ ਬਾਰਡਰਾਂ ਤੇ, ਦੋ ਹੋਣਗੀਆਂ, ਚਾਰ ਹੋਣਗੀਆਂ। ਸਾਰੇ ਲੋਕ ਏਸੀ ਵਾਲੀਆਂ ਟਰਾਲੀ ਤੇ ਬਹਿੰਦੇ ਸੀ। ਜਦੋਂ ਸਟੇਜ ਚੱਲਦੀ ਸੀ ਉਦੋਂ ਏਸੀ ਵਾਲੇ ਟਰਾਲੀਆਂ 'ਚ ਬੈਠੇ ਹੁੰਦੇ ਸੀ। ਜੇ ਰਾਤ ਨੂੰ ਕਿਸੇ ਨੇ ਆਰਾਮ ਕਰਨਾ ਹੈ, ਕਿਸੇ ਨੇ ਕੋਈ ਤੁਹਾਡੇ ਸਰ ਤੇ ਪੁੱਜਦਾ ਕੋਈ ਪਿੰਡ ਹੈਗਾ, ਉਹਨਾਂ ਨੇ ਕੋਈ ਆਪਦਾ ਏਸੀ ਲਾ ਲਿਆ, ਐਡਾ ਕਿਉਂ ਚੁੱਭਦਾ? ਇਹ ਹਰ ਵਕਤ ਹੀ ਏਸੀਆਂ 'ਚ ਰਹਿੰਦੇ ਆ। ਇਹ ਇਹਨਾਂ ਨੂੰ ਨਹੀਂ ਲੱਗਦਾ ਹੈਗਾ? ਮਤਲਬ ਐਂ ਤਾਂ ਨਹੀਂ ਹੈਗਾ ਵੀ ਹੁਣ ਟੋਟਲ ਟਰਾਲੀਆਂ 'ਚ ਏਸੀ ਲੱਗੇ ਆ ਤੇ ਜਿਹੜਿਆਂ 'ਚ ਲੱਗਿਆ ਤੁਸੀਂ ਚੱਕ ਕੇ ਲੈ ਗਏ, ਚੋਰੀ ਕਰਕੇ ਲੈ ਗਏ।
ਜੀ,
ਉਹ ਤਾਂ ਮੋੜ ਦਿਓ, ਉਹਨਾਂ ਦਾ ਸਮਾਨ ਤਾਂ ਮੋੜ ਦਿਓ, ਟਰਾਲੀਆਂ ਤਾਂ ਮੋੜ ਦਿਓ। ਹਾਂ,
ਮੁੱਖ ਮੰਤਰੀ ਕਹਿੰਦੇ ਜਥੇਬੰਦੀਆਂ ਮੇਰਾ ਸਾਥ ਦੇਣ, ਪੰਜਾਬ ਦਾ ਪਾਣੀ, ਕਿਸਾਨਾਂ ਦਾ ਪਾਣੀ ਬਚਾਓ।
ਪਹਿਲਾਂ ਉਹ ਪਹਿਲਾਂ ਉਹ ਲੋਕਾਂ ਦਾ ਸਾਥ ਦੇਵੇ, ਪਾਣੀ ਦਾ ਬਚਾਉਣ ਦਾ ਇਰਾਦਾ ਬਣਾਵੇ, ਫਿਰ ਲੋਕ ਸਾਥ ਵੀ ਦੇ ਦਿੰਦੇ ਆ। ਜੇ ਲੋਕਾਂ ਦਾ ਸਾਰਾ ਕੁਛ ਉਲਟ ਫੈਸਲੇ ਕਰਨੇ ਆ, ਫਿਰ ਲੋਕ ਸਾਥ ਕਿਵੇਂ ਦੇ ਦੇਣਗੇ? ਜੇ ਕੋਈ ਚੋਰ ਹੈ, ਚੋਰ ਕਹੇ ਯਾਰ ਕੋਈ ਗੱਲ ਨਹੀਂ, ਮੈਂ ਨਹੀਂ ਚੋਰ ਪਿੰਡ ਦੀ ਚੋਰੀ ਕਰਦਾ, ਤੁਸੀਂ ਮੇਰਾ ਸਾਥ ਤਾਂ ਦਿਓ। ਇਹ ਤਾਂ ਚੋਰ ਹੈ, ਡਾਕੂ ਹੈਗੀ। ਪਾਣੀ ਸਾਡਾ ਲਟਾਉਣ ਲੱਗੇ ਹੋਏ ਹੈ। ਪਾਣੀ ਪਾਕਿਸਤਾਨ ਨੂੰ ਜਾਈ ਜਾਂਦਾ।
ਜੀ।
ਇਹ ਕਹਿੰਦਾ ਹਰਿਆਣੇ ਤੋਂ ਤੋਕਾ ਨਹੀਂ ਦੇਣਾ ਤੇ ਚਾਰ ਸੌ ਉਹ ਕਿੰਨਾ ਪੰਤਾਲੀ ਸੌ ਤਾਂ ਹੋਰ ਮੰਗਦੇ ਨਾ, ਚਾਰ ਹਜ਼ਾਰ ਪਹਿਲਾਂ ਦੇ ਹੀ ਬੈਠਾ, ਪਚਾਸੀ ਸੌ ਮੰਗਦੇ ਨੇ ਕੁੱਲ ਤਾਂ, ਤੇ ਪਾਣੀ ਪਾਕਿਸਤਾਨ ਨੂੰ ਤੁਰਿਆ ਜਾਂਦਾ।
ਪੰਤਾਲੀ ਸੌ। ਜੀ
ਜੇ ਸੱਚੋਂ ਉਧਰ ਪਾਣੀ ਦੀ ਐ ਬਾਈ ਜਾਨ ਸਮੱਸਿਆ ਆ ਗਈ, ਸੱਚੋਂ ਤੇ ਇਹ ਮਰਦੇ ਆ, ਫਿਰ ਉਹਨੂੰ ਕਹਿ ਸਕਦੇ ਆ ਗਾਹਾਂ ਮੋੜ ਦਿਓ, ਉਧਾਰਾ ਲੈ ਲਓ, ਉਹਦਾ ਪ੍ਰਬੰਧ ਕਰ ਸਕਦੇ ਆ ਵੀ ਗਾਹਾਂ ਨੂੰ ਭਾਈ ਪ੍ਰਬੰਧ ਕਰ ਲਓ, ਐਤਕੀ ਤੁਹਾਡੀ ਨਹੀਂ ਪ੍ਰਬੰਧ ਕਰੇ ਸੀ, ਐਤਕੀ ਅਸੀਂ ਛੱਡ ਤੇ ਗਾਹਾਂ ਨੂੰ ਨਹੀਂ ਛੱਡਣਾ।
ਜੀ।
ਕੁਛ ਬੈਠ ਕੇ ਸਮਝੌਤਾ ਹੋ ਸਕਦਾ, ਐਂਦਾ ਨਹੀਂ ਕੋਈ ਗੱਲ ਹੈਗੀ। ਉਹ ਤਾਂ ਜਾਂਦੀ ਗਾਹਾਂ ਵੀ ਕੁਰਸੀ ਕਿਵੇਂ ਲੈਣੀ ਹੈ, ਉਹਦੇ ਤੇ ਲੱਗਿਆ, ਉਹਦੇ ਤੇ ਪਾਣੀ ਦਾ ਰਾਖਾ ਬਣਦਾ, ਉਹਦੇ ਖਾਤਰ ਹੀ ਆ ਕ੍ਰਾਂਤੀ ਕਰੀ ਜਾਂਦਾ ਉਹ। ਸਕੂਲਾਂ 'ਚ ਟੀਚਰ ਤਾਂ ਹੈ ਨਹੀਂ, ਸਕੂਲਾਂ 'ਚ ਕ੍ਰਾਂਤੀ ਹੋਈ ਜਾਂਦੀ ਹੈ। ਆਹ ਕੱਲ੍ਹ ਦਾ ਅਖਬਾਰਾਂ ਦੇਖੋ, ਉਨੱਤੀ ਸੌ ਪਤਾ ਨਹੀਂ ਅਠਵੰਜਾ ਪਤਾ ਨਹੀਂ ਕਿੰਨੇ ਡਾਕਟਰ ਹੈ ਨਹੀਂ।
ਜੀ।
ਇਹ ਕਲੀਨਿਕਾਂ ਖੋਲ੍ਹ ਕੇ ਕਹਿੰਦਾ ਸੀ ਮੈਂ ਕੁੱਲ ਲੋਕਾਂ ਦਾ ਇਲਾਜ ਕਰ ਦੂੰ। ਵੀ ਤੂੰ ਡਾਕਟਰ ਭਰਤੀ ਕਰ ਲੈ, ਇਲਾਜ ਤਾਂ ਫੇਰ ਹੀ ਹੋਊ। ਵੀ ਜੇ ਉਹਨਾਂ ਮਹਿਕਮਿਆਂ 'ਚ ਉਹ ਸਟਾਫ ਹੀ ਨਹੀਂ ਹੈਗੀ। ਜੇ ਇਹ ਪੜ੍ਹ ਕੇ ਮੁੱਖ ਮੰਤਰੀ ਬਣਿਆ, ਇਹਨੂੰ ਪੜ੍ਹਾਇਆ ਕਿਹਨੇ ਹੈ? ਕਿ ਟੀਚਰਾਂ ਨੇ ਪੜ੍ਹਾਇਆ। ਤੇ ਟੀਚਰਾਂ ਨੂੰ ਡਾਂਗਾਂ ਮਾਰੀ ਜਾਂਦੇ ਆ। ਉਹ ਤਾਂ ਗੁਰੂ ਇਹਨਾਂ ਦੇ। ਆਹ ਚੌਕੇ ਵਾਲਾ ਮਸਲਾ ਹੈ, ਨੰਗਾ ਚਿੱਟਾ ਇਹਨਾਂ ਦੀ ਪੜਤਾਲ ਨੇ ਉਹ ਬਣਾਤਾ ਵੀ ਉਹ ਭ੍ਰਿਸ਼ਟਾਚਾਰ ਵਾਲੇ ਆ। ਫਿਰ ਭ੍ਰਿਸ਼ਟਾਚਾਰ ਦਾ ਪਰਚਾ ਕਿਉਂ ਨਹੀਂ ਪਾਇਆ? ਉਹ ਹਜੇ ਦੋ ਸਕੂਲ ਹੁਣ ਹੋਰ ਕਿਉਂ ਚਲਾਈ ਜਾਂਦੇ ਆ? ਆਦਰਸ਼ ਸਕੂਲ ਦੋ ਹੋਰ ਉਹਨਾਂ ਕੋਲੇ, ਇੱਕ ਭੋਪਾਲ ਹੈ, ਇੱਕ ਬੋਹੇ ਹੈ, ਤੇ ਅੱਡ ਉਹਨਾਂ ਦਾ ਮਾਲਵਾ ਕਾਲਜ ਖੋਲ੍ਹਿਆ ਹੋਇਆ ਪ੍ਰਾਈਵੇਟ, ਉੱਥੇ ਕੋਈ ਦਾਖਲਾ ਨਹੀਂ ਹੁੰਦਾ, ਡੰਬੀ ਦਾਖਲੇ ਆ ਤੇ ਡੰਬੀ ਡਿਗਰੀਆਂ ਦਿੰਦੇ ਆ।
ਜੀ।
ਜਿਹੜਾ ਕਹਿੰਦਾ ਮੈਂ ਭ੍ਰਿਸ਼ਟਾਚਾਰ ਵੀ ਬੰਦ ਕਰ ਦੂੰ, ਆਹ ਵੀ ਕਰ ਦੂੰ, ਇਹ ਗੱਲਾਂ ਨਾਲ ਤਾਂ ਕੁਛ ਨਹੀਂ ਹੋਣਾ। ਲੋਕ ਤਾਂ ਦੇਖ ਰਹੇ ਹੈ ਕੀ ਹੋ ਰਿਹਾ ਹੈ।
ਹਾਂਜੀ, ਆਖਰੀ ਸਵਾਲ ਆ ਵੀ ਅੱਜ ਤਾਂ ਜਿਉਂ ਤੋਂ ਜਿਹੜੀ ਫੋਰਸ ਹੈ ਉਹ ਵਾਪਸ ਮੁੜ ਗਈ ਹੈ, ਇਸ ਤੋਂ ਬਾਅਦ ਅਗਲੀ ਕੀ ਰਣਨੀਤੀ, ਜੇਕਰ ਦੁਬਾਰਾ ਆਉਂਦੇ ਆ ਜਾਂ ਵੱਧ ਫੋਰਸ ਆਉਂਦੀ ਹੈ, ਕੀ ਤੁਹਾਡੀ ਰਣਨੀਤੀ ਅਗਲੀ?
ਅਸੀਂ ਤਾਂ ਕਹਿੰਦੇ ਜੀ ਉਹ ਇੱਕ ਦਿਨ ਕੱਢ ਲੈਣ, ਮੁਕਾ ਲੈਣਾ, ਫੋਰਸ ਲਿਆਉਣ, ਫੌਜ ਲਿਆਉਣ, ਉਹਨੂੰ ਅਧਿਕਾਰ ਦੇ ਦੇਣ ਵੀ ਜਿੰਨੇ ਮਾਰਨੇ ਮਾਰਨੇ ਪੈਂਦੇ ਆ, ਮਾਰਨੇ ਆ, ਮੁਕਾ ਲੈਣ, ਇੱਕ ਦਿਨ ਕਰ ਲੈਣ ਕਬਜ਼ਾ, ਰੋਜ਼ ਦੀ ਕੈਂਸ ਕੈਂਸ ਮੁਕਾ ਲੈਣ, ਦੇਖ ਲਣਗੇ ਪੰਜਾਬ ਦੇ ਲੋਕ ਕੀ ਹੈ। ਇੱਦਾਂ ਜਿਉਂਦ ਵਾਲਿਆਂ ਨੂੰ ਕਿਹਾ ਵੀ ਭਾਈ ਤੁਸੀਂ ਮਰੋਗੇ, ਤੁਸੀਂ ਤਾਂ ਪਲੀਤੋਂ। ਬੰਬ ਤਾਂ ਪੂਰੀ ਜ਼ਮੀਨ ਦਾ ਪੂਰੇ ਪੰਜਾਬ ਦਾ ਨਾ, ਉਦੋਂ ਫਿਰ ਪੰਜਾਬ ਦੇ ਲੋਕ ਕਰ ਲੈਣਗੇ ਫੈਸਲਾ ਵੀ ਹਾਂ ਭਾਈ ਹੁਣ ਜਿਉਂਦੇ ਤਾਂ ਖੋਲੀ, ਹੁਣ ਅਸੀਂ ਵੀ ਖਵਾ ਲਈਏ ਕਾਂ ਆਉਣਾ ਉਸ ਤੇ।
ਜੀ ਜੀ
ਜਿੰਨੇ ਪਿੰਡ ਆ ਜੇ ਸਾਰੇ ਉੱਠ ਕੇ ਆ ਜਾਣ, ਇਹ ਤਾਂ ਝਾਕ ਨਹੀਂ ਸਕਦੇ ਜ਼ਮੀਨ ਕੰਨੀ, ਹੋਣ ਦੀ ਗੱਲ ਤਾਂ ਦੂਰ ਹੈ। ਠੀਕ ਹੈ, ਇੱਥੇ ਮਾਰ ਦੇਣਗੇ ਇਕੱਲੇ ਪਿੰਡ ਨੂੰ ਭਾਈ ਵੱਧ ਲਿਆ ਕੇ, ਤੇ ਮਾਰਨ ਲਈ ਤਿਆਰ ਹੈ ਲੋਕ।
ਜੀ ਬਹੁਤ ਬਹੁਤ ਧੰਨਵਾਦ ਜੀ।
ਜਿੱਥੋਂ ਤੱਕ ਸਿੱਖਿਆ ਕ੍ਰਾਂਤੀ ਦਾ ਇਹਨਾਂ ਦਾ ਜਲੂਸ ਕਿਵੇਂ ਨਿਕਲਿਆ ਪਿਛਲੇ ਦਿਨੀ, ਜਿਹੜੇ ਇਹਨਾਂ ਨੇ ਆਪਦੇ ਆਹ ਐਮੀਨੈਂਸ ਸਕੂਲ ਬਣਾਏ ਆ, ਉਹ ਉਹਨਾਂ ਦੀ ਜ਼ੀਰੋ ਆ ਗਈ, ਦੋ ਸੈਂਕੜਿਆਂ ਚੋਂ ਸਿਰਫ ਦੋ ਬੱਚੇ ਆਏ ਆ।
ਜੀ ਬਿਲਕੁਲ, ਦੋ ਬੱਚੇ ਆਏ ਮੈਂ ਸਕੂਲ। ਹੂੰ
ਤੇ ਦੂਜੇ ਪਾਸੇ ਇਹਦੇ ਮੁਕਾਬਲੇ ਦੇ ਵਿੱਚ ਆਦਰਸ਼ ਸਕੂਲ ਚੌਕੇ ਵਾਲਾ, ਜਿਹਨੂੰ ਇਹ ਕਹਿੰਦਾ ਅਯੋਗ, ਹਾਂ, ਉਹਨਾਂ ਦੇ ਫਸਟ ਬੱਚੇ ਆਏ ਆ, ਸੌ ਚੋਂ ਸੌ ਪਰਸੈਂਟ ਨੰਬਰ ਲਏ ਹੋਏ ਆ।
ਜੀ, ਅਯੋਗ ਕਰਾਰ ਦਿੱਤਾ ਟੀਚਰਾਂ ਨੂੰ
ਤੇ ਜਿਹੜਾ ਖਾਸ ਕਰਕੇ ਉਹਨਾਂ ਦਾ ਮੁੱਖ ਬਣਾਇਆ ਹੋਇਆ ਸੰਦੀਪ, ਉਹ ਪੰਜਾਬੀ ਨੂੰ ਪੜ੍ਹਾਇਆ, ਪੰਜਾਬੀ ਦੇ ਸਾਰੇ ਬੱਚਿਆਂ ਨੇ ਸੌ ਬਟਾ ਸੌ ਨੰਬਰ ਲਏ ਆ, ਜਿਹਨੂੰ ਅਯੋਗ ਕਹਿ ਰਹੇ ਆ।
ਜੀ, ਹੂੰ
ਤੇ ਜਿਹੜੇ ਐਮੀਨੈਂਸ ਬਣਾਇਆ ਯੋਗ ਆ, ਉਹਦੇ ਸਿਰਫ ਦੋ।
ਹੂੰ ਬਿਲਕੁਲ
ਤੇ ਨਹੀਂ ਆਏ ਹਰ ਗੱਲ ਤੇ ਇਹਨਾਂ ਦੀ ਜਲੂਸ ਨਿਕਲੇ। ਜਿੱਥੋਂ ਕਾਨੂੰਨੀ ਦਾ ਸਵਾਲ ਹੈ, ਕਾਨੂੰਨ ਦੀਆਂ ਧੱਜੀਆਂ ਤਾਂ ਅਸਲ ਕਾਨੂੰਨ ਦੀ ਰਾਖੀ ਕਰਨ ਵਾਲੇ ਕਾਨੂੰਨ ਦੀ ਕੁਰਸੀ ਤੇ ਬਹਿ ਕੇ ਉਡਾ ਰਹੇ ਆ। ਪਿਛਲੇ ਦਿਨੀ ਫੂਲ ਕਚਹਿਰੀ ਨੇ ਇੱਕ ਫੈਸਲਾ ਕੀਤਾ, ਸਾਡੇ ਕਿਸਾਨਾਂ ਦੀ ਬਿਲਕੁਲ ਜ਼ਮਾਨਤਯੋਗ ਧਾਰਾਵਾਂ ਸੀਗੀਆਂ, ਇਹ ਕਹਿ ਕੇ ਰੱਦ ਕਰਤਾ ਉਸ ਮੈਡਮ ਨੇ, ਜੱਜ ਸਾਹਿਬ ਨੇ, ਵੀ ਇਹ ਤਾਂ ਮਤਲਬ ਫੀਲਡ 'ਚ ਹੋਇਆ ਕਰਨਗੇ ਹੁਣ ਫੈਸਲੇ, ਜਾਣੀ ਲੋਕਾਂ ਦਾ ਅਧਿਕਾਰ ਖੋਹ ਲਿਆ, ਜਦੋਂ ਕਿ ਉਹਨਾਂ ਦਾ ਅਧਿਕਾਰ ਬਣਦਾ ਵੀ ਜ਼ਮਾਨਤ ਉਹਨਾਂ 'ਚ ਧਾਰਾਵਾਂ 'ਚ ਹੋਣੀ ਚਾਹੀਦੀ ਹੈ।
ਜੀ, ਜੀ,
ਊਂ ਅਸੀਂ ਉਹ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਉਸ ਮਾਣਯੋਗ ਜੱਜ ਸਾਹਿਬ ਨੂੰ ਜਿਹੜੇ ਉੱਥੇ ਬੈਠੇ ਜਾਂ ਜਿਹੜੇ ਉਹਨਾਂ ਦੇ ਉੱਪਰ ਬੈਠੇ ਆ, ਵੀ ਉਹ ਨਹੀਂ ਇਸ ਕਾਨੂੰਨ ਦੀ ਉਲੰਘਣਾ ਕਰ ਰਹੀ, ਵੀ ਜੋ ਉਹਨਾਂ ਦਾ ਅਧਿਕਾਰ ਹੈ ਉਹ ਸਿੱਧਾ ਹੀ ਨੰਗਾ ਚਿੱਟਾ ਖਾ ਕੇ ਉਹ ਜ਼ਮਾਨਤਾਂ ਬਿਨਾਂ ਕਿਸੇ ਦਲੀਲ ਦੇ ਰੱਦ ਕਰ ਰਹੀ ਹੈ।
ਜੀ।
ਸੋ ਇਸ ਕਰਕੇ ਕਾਨੂੰਨਾਂ ਦੇ ਮਾਮਲੇ ਲੋਕਾਂ ਲਈ ਕਾਨੂੰਨ ਹੋਰ ਹੈ, ਲੋਕਾਂ ਲਈ ਹੋਰ ਹੈ।
ਜਿਹੜਾ ਜੌਨ ਦਾ ਮਾਮਲਾ ਕਿਵੇਂ ਆ ਪ੍ਰਧਾਨ ਜੀ? ਜਿਵੇਂ ਉਹ ਕਹਿੰਦੇ ਆ ਕਿ ਹਾਈ ਕੋਰਟ ਦਾ ਫੈਸਲਾ, ਜ਼ਮੀਨ ਹੈ ਜਿਹੜੀ ਉਹ ਐਕਵਾਇਰ ਕਰਨੀ ਆ, ਮਤਲਬ ਤਾਂ ਹੀ ਡਰੋਨ ਅੱਜ ਉਡਾਏ ਗਏ ਆ, ਫਿਰ ਉਹ ਕਿਵੇਂ ਕਰਨ ਦਿਓਗੇ ਐਕਵਾਇਰ ਉਹਨਾਂ ਨੂੰ?
ਬਿਲਕੁਲ ਨਹੀਂ। ਹਾਈ ਕੋਰਟ ਸਾਰੀ ਗੱਲ ਨੂੰ ਚੱਪ ਕੇ ਨਾ, ਹਾਈ ਕੋਰਟ ਇੱਕ ਪਾਸੜ ਫੈਸਲੇ ਕਿਉਂ ਕਰਦਾ? ਅਸੀਂ ਲੋਕ ਮੰਨ ਲੈਣਗੇ। ਕੋਰਟਾਂ ਤੋਂ ਲੋਕਾਂ ਦੇ ਵਿਸ਼ਵਾਸ ਉੱਟੀ ਇਸ ਗੱਲ ਕਰ ਰਹੇ, ਸਾਨੂੰ ਜਥੇਬੰਦੀਆਂ ਕਿਉਂ ਬਣਾਉਣੀਆਂ ਪੈਂਦੀਆਂ? ਜੇ ਕੋਰਟਾਂ ਤੇ ਸਾਨੂੰ ਇਨਸਾਫ ਮਿਲਦਾ ਹੋਵੇ, ਅਸੀਂ ਕੋਰਟਾਂ 'ਚ ਜਾ ਵੜਿਆ ਕਰਕੇ ਆਹ ਡਾਂਗੋ ਸੋਟੀ ਹੋਣ ਨਾ, ਧੱਕੇ ਖਾਣ ਨਾਲ ਸਾਨੂੰ ਕੀ ਲੋੜ ਹੈ?
ਜੀ
ਕਿਉਂਕਿ ਕੋਰਟਾਂ ਨੇ ਅੱਖਾਂ ਮੀਚ ਕੇ ਹੁਣ ਇਸ ਮਾਮਲੇ 'ਚ ਵੀ, ਜਿਉਂਦਾ ਵਾਲੇ ਮਾਮਲੇ 'ਚ ਇੱਕ ਸੌ ਸੱਤ ਸਾਲਾਂ ਤੋਂ ਇਹ ਮਾਲਕ ਹੈ ਬੈਠੇ ਹੈ, ਗਰਦੌਰੀਆਂ ਕਾਗਜ਼ ਨੇ, ਦੋ ਵਾਰਾਂ ਹੁਕਮ ਹੋਏ ਹੋਏ ਆ।
ਜੀ
ਕੋਰਟ ਸਾਰੀ ਗੱਲ ਨੂੰ ਉਹਨੂੰ ਘੋਖੇ ਵੀ ਭਾਈ ਇਹਨਾਂ ਦਾ ਮਾਲਕੀ ਹੱਕ ਬਣਦਾ। ਸਾਰੀ ਸਾਰੇ ਪੰਜਾਬ ਦੇ ਵਿੱਚ ਮਜ਼ਾਰਿਆਂ ਨੂੰ ਕਿੱਥੇ ਤਾਂ ਤੇ ਮਾਲਕੀ ਹੱਕ ਮਿਲ ਗਏ।
ਜੀ
ਦੋ ਵਾਰਾਂ ਇੱਕ ਫਰਮਾਨੇ ਸ਼ਾਹੀ ਹੋਇਆ ਹੋਇਆ ਹੁਕਮ, ਇੱਕ ਸਰਕਾਰ ਦਾ ਫੈਸਲਾ ਹੋਇਆ ਹੋਇਆ ਵੀ ਇਹਨਾਂ ਨੂੰ ਮਾਲਕੀ ਹੱਕ ਮਿਲਣੇ ਸੀ।
ਜੀ
ਤੀਜਾ ਇਹ ਤੋਂ ਪਹਿਲਾਂ ਜਿਹੜੇ ਇਹ ਸਰਦਾਰ ਹੁਣ ਦਾਅਵੇਦਾਰ ਬਣਦੇ, ਇਹ ਐਫੀਡੇਵਿਟ ਦੇਈ ਬੈਠੇ ਆ ਵੀ ਸਾਡਾ ਕੋਈ ਹੱਕ ਨਹੀਂ, ਹੁਣ ਇਹਨਾਂ ਨੂੰ ਮਾਲਕੀ ਹੱਕ ਮਿਲ ਜਾਣੇ ਚਾਹੀਦੇ।
ਹੂੰ ਹੂੰ
ਉਹ ਚੀਜ਼ਾਂ ਤਾਂ ਕੋਰਟ ਦੇਦਾ ਨਹੀਂ। ਹੁਣ ਜੇ ਕੋਰਟ ਇੱਕ ਪਾਸੇ ਫੈਸਲੇ, ਇੱਕ ਤਰਫੇ ਫੈਸਲੇ ਕਰੂਗਾ, ਉਹਨਾਂ ਕੋਰਟਾਂ ਦਾ ਫਿਰ ਕੋਰਟਾਂ ਦੇ ਫੈਸਲਿਆਂ ਦਾ ਲੋਕ ਵਿਰੋਧ ਕਰਨਗੇ। ਇਸ ਕਰਕੇ ਕੋਰਟ ਨੂੰ ਅਸੀਂ ਤਾਂ ਸਗੋਂ ਬੇਨਤੀ ਕਰਦੇ ਆ ਵੀ ਕੋਰਟ ਲੋਕਾਂ ਨਾਲ ਇਨਸਾਫ ਕਰਨ ਲੱਗਣ, ਚਾਹੇ ਉਹ ਹਾਈ ਕੋਰਟ ਆ, ਚਾਹੇ ਸੁਪਰੀਮ ਕੋਰਟ ਆ, ਚਾਹੇ ਥੱਲੜੀਆਂ ਕੋਰਟ ਆ। ਜੇ ਕੋ ਲੋਕਾਂ ਨੂੰ ਕੋਰਟਾਂ ਨੇ ਇਨਸਾਫ ਦੇਣਾ ਹੈ, ਲੋਕ ਕਿਉਂ ਇੱਧਰ ਗੇੜ ਪੈਣ? ਲੋਕ ਤਾਂ ਆਪਦੇ ਕੰਮ ਧੰਦੇ ਕਰਨ।
ਤੇ ਕੋਰਟਾਂ ਸਹੀ ਇਨਸਾਫ ਦੇਣ। ਇਸ ਕਰਕੇ ਕੋਰਟਾਂ ਫੈਸਲੇ ਨਹੀਂ ਕਰਦੀਆਂ।
ਹਾਂ, ਜੇਕਰ ਜੇ
ਕੋਰਟਾਂ ਤਾਂ ਨੰਗੇ ਚਿੱਟੇ ਇੱਕ ਪਾਸੜ ਫੈਸਲੇ ਕਰਦੀਆਂ, ਇਨਸਾਫ ਨਹੀਂ ਕਰਦੀਆਂ।
ਜੀ ਹਾਂ, ਜੇਕਰ ਹੁਣ ਆਉਂਦੇ ਨੇ ਮੰਨ ਲਓ ਪ੍ਰਸ਼ਾਸਨ, ਜਿਵੇਂ ਅੱਜ ਤੜਕੇ ਆਇਆ ਸੀਗਾ, ਇਸ ਤੋਂ ਬਾਅਦ ਆਉਂਦਾ ਇੱਕ ਵਾਰ ਕਰਨ ਜ਼ਮੀਨ, ਤੇ ਕੀ ਹੈ ਜਥੇਬੰਦੀ ਦੀ ਅੱਗੇ ਰਣਨੀਤੀ ਕੀ ਹੈ ਤੁਹਾਡੀ?
ਇਹਨਾਂ ਨੇ ਫੈਸਲਾ ਇਹ ਕੀਤਾ ਸੀ, ਇਹ ਤੋਂ ਪਹਿਲਾਂ ਵੀ ਅਧਿਕਾਰੀ ਆਏ ਸੀ ਪਿੰਡ ਵਾਲਿਆਂ ਨੇ, ਵੀ ਤੁਹਾਡੇ ਕੋਲ ਦੋ ਰਾਹ ਹੈ, ਜਾਂ ਤਾਂ ਮਿਲ ਬੈਠ ਕੇ ਉਹਨਾਂ ਨਾਲ ਸਾਡਾ ਸਮਝੌਤਾ ਕਰਾ ਦਿਓ, ਪਹਿਲਾਂ ਵੀ ਸਮਝੌਤੇ ਹੁੰਦੇ ਸੀ, ਉਹਨਾਂ ਨਾਲ ਮਿਲ ਬੈਠ ਕੇ ਅਸੀਂ ਕਰਨ ਨੂੰ ਤਿਆਰ ਹਾਂ।
ਜੀ ਜੀ
ਤੀਜਾ ਦੂਜਾ ਫੈਸਲਾ ਤੁਹਾਡਾ ਇਹ ਹੈਗਾ ਵੀ ਭਾਈ ਫਿਰ ਸਾਨੂੰ ਮਾਰ ਲਓ, ਅਸੀਂ ਲੈਣਾ ਬਣਾ ਦਿੰਦੇ ਹਾਂ, ਮਾਰ ਕੇ ਸਾਰੀ ਭਾਵੇਂ ਸੰਭਾਲ ਦਿਓ ਤੁਸੀਂ।
ਹੂੰ
ਇਹ ਜਿਉਂਦੇ ਜੀ ਜਿਉਂਦਾਂ ਦੇ ਪਿੰਡ ਦੇ ਲੋਕ ਐਂ ਜ਼ਮੀਨਾਂ 'ਚ ਨਹੀਂ ਵੰਡ ਦੇਣਗੇ। ਜਿਹੜੇ ਇੱਕ ਸੌ ਸੱਤ ਸਾਲਾਂ 'ਚੋਂ ਚਾਰ ਚਾਰ ਪੀੜ੍ਹੀਆਂ ਹੋਈਆਂ ਵਾਹੀ ਜਾਂਦੇ ਆ, ਉਹਨਾਂ ਕੋਲ ਜ਼ਮੀਨਾਂ ਜੇ ਜਾਂਦੀਆਂ, ਤੁਹਾਨੂੰ ਪਤਾ ਜੱਟ ਦਾ ਤਾਂ ਵਿਰਸਾ ਹੈ।
ਜੀ ਹੂੰ
ਭਗਵੰਤ ਮਾਨ ਵੀ ਆਪ ਕਹਿੰਦਾ ਹੁੰਦਾ ਪਾਣੀ ਦੀ ਵੱਟ ਪਿੱਛੇ ਤਾਂ ਮਾਰ ਦਿੰਦੇ ਆ ਬੰਦਾ, ਇਹ ਤਾਂ ਦੂਜਾ ਪਾਣੀ ਦੀ ਬਾਰੀ ਪਿੱਛੇ ਬੰਦਾ ਮਾਰ ਦਿੰਦੇ ਆ।
ਹੂੰ
ਵੱਟ ਦਾ ਕਿੰਨਾ ਕੁ ਰੌਲਾ ਹੁੰਦਾ, ਵੱਧ ਤੋਂ ਗਿੱਠ ਦਾ ਦੋ ਉਰੇ ਦਾ ਹੁੰਦਾ ਹੋਇਆ, ਉੱਥੇ ਵੀ ਪਰਵਾਹ ਨਹੀਂ ਮੰਨਦੇ ਸੀ।
ਬਿਲਕੁਲ
ਇਹ ਤਾਂ ਹੁਣ ਜ਼ਮੀਨਾਂ ਸੱਤ ਜਾਣੀ ਸੱਤ ਸੌ ਸਤਾਰਾਂ ਏਕੜ ਦਾ ਮਾਮਲਾ ਹੈ, ਐਡੀ ਸੌਖਿਆਂ ਕਿਵੇਂ ਜ਼ਮੀਨ ਛੱਡ ਦੇਣਗੇ?
ਹੂੰ
ਇਹ ਮਰ ਜਾਣਗੇ, ਜ਼ਮੀਨਾਂ ਇਹ ਛੱਡੀ ਦਾ ਨਹੀਂ। ਸਗੋਂ ਸਰਕਾਰ ਨੂੰ ਕੰਧ 'ਤੇ ਲਿਖਿਆ ਪੜ੍ਹਨਾ ਚਾਹੀਦਾ, ਇਹਨੂੰ ਮਿਲ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ। ਉੱਧਰੋਂ ਕੋਰਟਾਂ ਨੂੰ ਵੀ ਇਹ ਕਹਿਣਾ ਚਾਹੀਦਾ ਵੀ ਕੋਈ ਨਹੀਂ, ਇਹ ਭਾਈਚਾਰਕ ਮਾਮਲਾ ਹੈ। ਉਹਨਾਂ ਸਰਦਾਰਾਂ ਨਾਲ ਦਾ ਭਾਈਚਾਰਾ, ਪਹਿਲੀ ਗੱਲ ਤਾਂ ਉਹਨਾਂ ਦਾ ਭਾਈਚਾਰਾ ਤੋੜਨਗੇ। ਸੋ ਇਸ ਕਰਕੇ ਇਸ ਮਾਮਲੇ 'ਤੇ, ਜਿਉਂਦ ਵਾਲੇ ਮਾਮਲੇ 'ਤੇ ਫੈਸਲਾ ਐ ਨਹੀਂ, ਇੱਕ ਫੈਸਲਾ ਹੋਊਗਾ, ਮਾਰ ਕੇ ਮਾਰ ਲੈਣ, ਜਿਉਂਦੇ ਜੀ ਇਹ ਜ਼ਮੀਨਾਂ ਨਹੀਂ ਛੱਡਣਗੇ ਤੇ ਪੰਜਾਬ ਇਹਨਾਂ ਦੇ ਨਾਲ ਹੈ।
ਜੀ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਅਸੀਂ ਕਦੋਂ ਕਹਿੰਦੇ ਬੇਵੱਸ ਆ ਕਾਨੂੰਨ?
ਕਾਨੂੰਨ ਨੇ ਅੱਜ ਤੱਕ ਮਾਰਿਆ ਕਿਸੇ ਨੂੰ?
ਕਾਨੂੰਨ ਮਾਰ ਹੀ ਸਕਦਾ, ਪਹਿਲਾਂ ਮਾਰੇ ਨਹੀਂ, ਜਿੱਥੋਂ ਕੀ ਮਾਰਿਆ ਦੋ ਨੌਜਵਾਨ।
ਮੇਰੀ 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 ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਨਹੀਂ, ਸਾਡ ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਐ ਸਾਡੇ ਬੱਚੇ, ਇਹ ਸਾਨੂੰ ਪਤਾ ਹੈ।
ਕਾਨੂੰਨ ਉਹ ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ।
ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆਜੂਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਤਾਂ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ ਚਾਰ ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲੈ ਵੀ ਲੈਟਰ ਨੂੰ ਥਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਪ੍ਰਧਾਨ ਜੀ, ਅਗਰ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਹਾਂ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ 'ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਦੱਸੋ, ਡਰੋਨ ਫਲਾਈ ਕਰਨ 'ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ 'ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ।
ਪਹਿਲਾਂ ਆਪਾਂ ਅਸੀਂ ਇਹ ਆਪਾਂ ਇਸ ਦੀ ਗੱਲ ਕਰੀਏ।
ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ।
ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ
ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ। ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ ਕੋਰਟ ਦਾ ਫੈਸਲੇ ਮੋਟੀ ਜੀ ਪ੍ਰਧਾਨ ਪ੍ਰਧਾਨ ਮੋਟੀ ਜੀ ਗੱਲ ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ ਮਿਲੀ ਹੈ।
ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ। ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ੍ਹ ਕੇ ਆਉਂਦੇ ਹੋ, ਚੜ੍ਹ ਕੇ ਚੜਾਉਂਦੇ ਸਾਡੇ ਬੱਚਿਆਂ ਨੂੰ।
ਇੱਕ ਤਰਫਾ ਸੇ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ, ਚੌਵੀ ਘੰਟੇ ਹੈ, ਚੌਵੀ ਘੰਟੇ ਤਨਖਾਹ ਦਿੰਦੇ ਇਹਨਾਂ ਨੂੰ?
ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਵੀ ਜਿੰਨੀ ਤਨਖਾਹ ਮਿਲਦੀ ਹੈ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ ਚੌਵੀ ਘੰਟੇ ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ ਫਿਰ ਕੀ ਕਰਾਂਗੇ ਆਪਾਂ?
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ ਚੌਵੀ ਘੰਟੇ ਡਿਊਟੀ? ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ, ਤੁਸੀਂ ਕਾਨੂੰਨ ਲਾਗੂ ਕਰੋ। ਆ ਜਾਓ ਭਾਈ।